ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਬਲਾਕ ਬੰਗਾ ਦਾ ਪਿੰਡ ਮਾਂਗਟ, ਜਿੱਥੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਸਟੇਡੀਅਮ ਬਣਿਆ ਹੋਇਆ ਔਰ ਇਸ ਸਟੇਡੀਅਮ ਦੇ ਵਿੱਚ ਵਿਸ਼ਾਲ ਖੇਡਾਂ ਕਰਾਈਆਂ ਜਾਂਦੀਆਂ, ਟੂਰਨਾਮੈਂਟ ਕਰਾਇਆ ਜਾਂਦਾ। ਅੱਜ ਵੀ ਟੂਰਨਾਮੈਂਟ ਇਸ ਵੇਲੇ ਚੱਲ ਰਿਹਾ ਤੇ ਅੱਜ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਦੇ ਤੌਰ ਤੇ ਇਸ ਟੂਰਨਾਮੈਂਟ ਦੇ ਵਿੱਚ ਪਹੁੰਚੇ ਨੇ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਇੰਟਰਨੈਸ਼ਨਲ ਦੇ ਚੇਅਰਮੈਨ ਔਰ ਕਾਂਸ਼ੀ ਟੀਵੀ ਦੇ ਚੇਅਰਮੈਨ ਹੰਸਰਾਜ ਬੰਗਾ ਜੀ। ਬੰਗਾ ਸਾਹਿਬ, ਜੈ ਗੁਰਦੇਵ ਜੀ ਹੋ।
ਧੰਨ ਗੁਰਦੇਵ ਜੀ। ਪਹਿਲਾਂ ਤਾਂ ਮੈਂ ਸਾਰੇ ਸੰਸਾਰ ਨੂੰ ਵਧਾਈ ਦਿੰਦਾ, ਜਿਹੜਾ ਅੱਜ ਸਾਡੇ ਸਕੂਲ ਪਿੰਡ ਮਾਂਗਟ ਘੁੰਮਣ ਦਾ ਹਾਈ ਸਕੂਲ, ਉਹਦੇ ਵਿੱਚ ਜਿਹੜਾ ਸਟੇਡੀਅਮ ਬਣਿਆ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇਹ ਸਟੇਡੀਅਮ ਬਣਿਆ। ਇੱਥੇ ਅੱਜ ਮਹਾਰਾਜ ਦੇ 648ਵੇਂ ਗੁਰਪੁਰਬ ਨੂੰ ਮੁੱਖ ਰੱਖਦੇ ਹੋਇਆਂ ਇੱਥੇ ਜਿਹੜੇ ਟੂਰਨਾਮੈਂਟ ਕਰਾਏ ਜਾਂਦੇ ਆ, ਬਹੁਤ ਵਧੀਆ ਤਰੀਕੇ ਦੇ ਨਾਲ ਇਹ ਟੂਰਨਾਮੈਂਟ ਕੀਤਾ ਗਿਆ ਹੈਗਾ। ਬਹੁਤ ਟੌਪ ਦੇ ਖਿਡਾਰੀ ਇੱਥੇ ਆਏ ਹੈਗੇ ਆ। ਇੱਥੇ ਜਿਹੜਾ ਮੋਹਰੇ ਜਿੱਤਣ ਵਾਲੇ ਦਾ 2 ਲੱਖ ਇਨਾਮ ਹੈਗਾ, 1.5 ਲੱਖ, ਫਿਰ 51,000, ਕਾਫੀ ਕਾਫੀ ਵਧੀਆ ਤਰੀਕੇ ਨਾਲ ਇਨਾਮ ਵੀ ਦਿੱਤੇ ਜਾਂਦੇ ਹੈਗੇ ਆ। ਤਰੀਕਾ ਅੱਜ ਦਾ ਤੁਸੀਂ ਸਾਰੇ ਦੇਖਦੇ ਹੀ ਆ, ਬਹੁਤ ਵਧੀਆ ਤਰੀਕੇ ਨਾਲ ਇਹ ਹਾਲ ਭਰਿਆ ਪਿਆ ਹੈਗਾ। ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਦੇਖਣ ਆਏ ਆ। ਫਿਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਓਟ ਆਸਰੇ ਦੇ ਨਾਲ ਇਹ ਜਿਹੜਾ ਹੈਗਾ ਟੀਵੀ ਸਟੂਡੀਓ ਵਿੱਚ ਇਹ ਆਪਣਾ ਇੱਥੇ ਟੂਰਨਾਮੈਂਟ ਕੀਤਾ ਜਾਂਦਾ ਹੈਗਾ ਜੀ।
ਬੰਗਾ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਪਰੇ ਹੋ ਕੇ ਚੰਗੀ ਸੰਗਤ ਦੇ ਨਾਲ ਤੇ ਖੇਡਾਂ ਦੇ ਨਾਲ ਤੇ ਗਰਾਊਂਡ ਦੇ ਨਾਲ ਜੁੜਨਾ ਚਾਹੀਦਾ?
ਜੀ ਬਿਲਕੁਲ, ਦੇਖੋ, ਜਦੋਂ ਕੋਈ ਇਨਾਮ ਰੱਖਿਆ ਜਾਂਦਾ ਹੈਗਾ, ਹਰੇਕ ਇਹ ਚਾਹੁੰਦਾ ਵੀ ਇਨਾਮ ਮੈਨੂੰ ਮਿਲੇ, ਉਹ ਮਿਹਨਤ ਕਰਦਾ ਹੈ, ਗਾਹਾਂ ਸਪੋਰਟਸ ਵਿੱਚ ਆਉਂਦਾ ਹੈਗਾ ਕਬੱਡੀ ਖੇਲਣ ਦਾ। ਕਬੱਡੀ ਆਪਣੀ ਮੇਨ ਸਪੋਰਟ ਆਪਣੀ ਕਬੱਡੀ ਆ। ਇਹਨੂੰ ਕਬੱਡੀ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਸਾਰੇ ਬੱਚੇ ਆਉਂਦੇ ਹੈਗੇ ਆ ਇੱਥੇ। ਮੁੰਡਿਆਂ ਦੇ ਵੀ, ਕੁੜੀਆਂ ਦਾ ਵੀ ਟੂਰਨਾਮੈਂਟ ਸੀਗਾ। ਬਹੁਤ ਵਧੀਆ ਤਰੀਕੇ ਦੇ ਨਾਲ। ਆਪਣੀ ਕੋਸ਼ਿਸ਼ ਇਹੀ ਆ ਵੀ ਆਪਾਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ। ਇਹੋ ਜਿਹੇ ਸਪੋਰਟਸ ਕਲੱਬ ਬਣੇ ਆ, ਇੱਥੇ ਆ ਕੇ ਉਹ ਪ੍ਰੈਕਟਿਸ ਕਰਨ, ਹੋਰ ਵੀ ਗੇਮਾਂ ਖੇਡਦੇ ਹੈਗੇ ਆ। ਇਹ ਸਕੂਲ ਦੀ ਗਰਾਊਂਡ ਹੈਗੀ, ਲੇਕਿਨ ਬਹੁਤ ਜ਼ਿਆਦਾ ਗਰਾਊਂਡ ਵੱਡੀ ਹੈਗੀ ਆ। ਇੱਥੇ ਫੁੱਟਬਾਲ ਦੀ ਪਿੱਚ ਹੈਗੀ ਆ, ਕਬੱਡੀ ਦਾ, ਟੇਬਲ ਟੈਨਿਸ, ਜਿਹੜੀ ਮਰਜ਼ੀ ਗੇਮ ਖੇਡਣੀ ਚਾਹਣ, ਇੱਥੇ ਆ ਕੇ ਖੇਡ ਸਕਦੇ ਆ ਜੀ।
ਬਹੁਤ ਧੰਨਵਾਦ ਜੀ, ਜੈ ਗੁਰਦੇਵ ਜੀ।
Thank you, ਜੈ ਗੁਰਦੇਵ, ਧੰਨ ਗੁਰਦੇਵ।
ਸੋ ਜਿਹੜੀ ਵੀ ਮੇਰੀ ਭੈਣ ਕੋਲੇ ਨੰਬਰ ਹੋਵੇ, ਉਹ ਆ ਕੇ ਆਪਣੀ ਲਾਈਫ ਮਸ਼ੀਨ ਪ੍ਰਾਪਤ ਕਰ ਸਕਦੀ ਹੈ। ਸੋ ਇੱਕ ਸਾਈਕਲ ਦਾ ਨੰਬਰ ਲੰਬੜਦਾਰ ਸੁਖਦੇਵ ਸਿੰਘ ਹੋਣਾਂ ਨੇ ਕੱਢਿਆ ਹੈ। ਉਹ ਸਾਈਕਲ ਦਾ ਨੰਬਰ ਹੈਗਾ 0143943।
ਭੈਣ ਜੀ।
ਹਾਂਜੀ।
ਹਾਂਜੀ, ਜੀ।
ਸਾਈਕਲ ਦਾ ਅਗਲਾ ਨੰਬਰ ਹੈ ਜੀ 0143 9243।
ਅੱਜ ਇਹ ਪਿੰਡ ਮਾਂਡਕ ਦੇ ਅੰਦਰ ਸਤਿਗੁਰ ਰਵਿਦਾਸ ਮਹਾਰਾਜ ਦੇ ਨਾਮ ਤੇ ਬਣੇ ਸਟੇਡੀਅਮ ਦੇ ਵਿੱਚ ਅੱਜ ਵਿਸ਼ਾਲ ਖੇਡ ਦਾ ਜਿਹੜਾ ਟੂਰਨਾਮੈਂਟ ਚੱਲ ਰਿਹਾ, ਕਬੱਡੀ ਦਾ ਟੂਰਨਾਮੈਂਟ। ਇਸ ਟੂਰਨਾਮੈਂਟ ਦੇ ਵਿੱਚ ਸਾਡੀਆਂ ਬੱਚੀਆਂ ਵੀ ਖੇਡ ਰਹੀਆਂ ਤੇ ਨੌਜਵਾਨ ਗੱਭਰੂ ਵੀ ਖੇਡ ਰਹੇ, ਧੀਆਂ ਮੁਟਿਆਰਾਂ ਵੀ ਖੇਡ ਰਹੀਆਂ। ਖਾਸ ਕਰਕੇ ਇਸ ਟੂਰਨਾਮੈਂਟ ਦੇ ਦੇਖਣ ਦੇ ਵਾਸਤੇ ਦੇਸ਼ ਤੇ ਵਿਦੇਸ਼ ਦੀ ਸੰਗਤ ਆਈ ਹੋਈ ਹੈ ਔਰ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਟੂਰਨਾਮੈਂਟ ਹਰ ਸਾਲ ਹੁੰਦਾ। ਭੈਣ ਜੀ, ਜੈ ਗੁਰਦੇਵ ਜੀ।
ਧੰਨ ਧੰਨ ਗੁਰਦੇਵ ਜੀ। ਹਾਂਜੀ, ਬਹੁਤ ਹੀ ਆਨੰਦ ਆ ਰਿਹਾ ਕਿਉਂਕਿ ਸੰਗਤ ਕਿਸ ਤਰ੍ਹਾਂ ਬੱਚੇ ਸਾਡੇ ਨਿਊ ਜਨਰੇਸ਼ਨ ਜੁੜੀ ਹੋਈ ਆ ਤੇ ਕਿੰਨਾ ਸੋਹਣਾ ਲੱਗਦਾ ਆ ਕਿ ਸਾਡੇ ਬੱਚੇ ਚੰਗੇ ਕੰਮਾਂ ਨੂੰ ਕਿੰਨੇ ਅੱਗੇ ਆ। ਹਾਂਜੀ, ਤੇ ਅਸੀਂ ਬੇਟੀਆਂ ਦਾ ਵੀ ਬਹੁਤ ਬਹੁਤ, ਅਸੀਂ ਜਿਹੜੀਆਂ ਅੱਜ ਪਲੇ ਕੀਤਾ ਆ ਤੇ ਕਰਨਾ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦੇ ਆ ਕਿ ਇੱਕ ਜਾਗਰਤੀ ਲਿਆਉਂਦੀਆਂ ਆ ਸਾਡੀ ਕੌਮ ਲਈ ਕਿ ਬੱਚੀਆਂ ਬੇਟੀਆਂ ਵੀ ਕੁਝ ਕਰ ਸਕਦੀਆਂ। ਹਾਂਜੀ, ਤੇ ਦੇਸ਼ਾਂ ਵਿਦੇਸ਼ਾਂ ਚੋਂ ਸੰਗਤਾਂ ਆਈਆਂ ਆ ਟੂਰਨਾਮੈਂਟ ਦੇਖਣ ਲਈ। ਕਿੰਨੇ ਪਿਆਰ ਵਿੱਚ ਕੈਨੇਡਾ ਤੋਂ, ਅਮਰੀਕਾ ਤੋਂ ਸਾਰੀਆਂ ਸੰਗਤਾਂ ਆਈਆਂ ਤੇ ਅਸੀਂ ਉਹਨਾਂ ਨੂੰ ਵੀ ਵਧਾਈਆਂ ਦਿੰਦੇ ਇਸ ਟੂਰਨਾਮੈਂਟ ਦੀਆਂ। ਪਿੰਡ ਘੁੰਮਣਾ ਦੇ ਵਿੱਚ ਇਹ ਵਿਸ਼ਾਲ, ਬਹੁਤ ਹੀ ਉੱਚਾ ਤੇ ਬਹੁਤ ਹੀ ਸੋਹਣਾ ਬੱਚਿਆਂ ਨੂੰ ਜੋੜਨ ਦਾ ਇੱਕ ਕੰਮ ਕੀਤਾ ਜਾ ਰਿਹਾ ਆ ਤੇ ਸਾਰੇ ਅਸੀਂ ਸੰਸਾਰ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ। ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ, ਧੰਨ। ਸ਼੍ਰੀ ਗੁਰੂ ਰਵਿਦਾਸ ਸਪੋਰਟਸ ਐਂਡ ਵੈਲਫੇਅਰ ਕਲੱਬ ਦੇ ਸਰਪ੍ਰਸਤ ਕਮਲਜੀਤ ਬੰਗਾ ਜੀ। ਬੰਗਾ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਅੱਜ ਦੇ ਟੂਰਨਾਮੈਂਟ ਦੀਆਂ।
Thank you ਜੀ, ਧੰਨਵਾਦ ਜੀ ਗੁੜਾ ਸਾਹਿਬ।
ਔਰ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਟੂਰਨਾਮੈਂਟ ਦੇ ਵਿੱਚ ਨੌਜਵਾਨ ਗੱਭਰੂ ਤੇ ਮੁਟਿਆਰਾਂ ਇਸ ਖੇਡ ਦੇ ਮੈਦਾਨ ਦੇ ਵਿੱਚ ਆਪਣੇ ਜ਼ੋਰ ਅਜ਼ਮਾਈ ਕਰ ਰਹੀਆਂ ਔਰ ਖੇਡ ਦੇ ਮੈਦਾਨ ਦੇ ਵਿੱਚ ਆਪਣੀ ਤਾਕਤ ਦਿਖਾ ਰਹੀਆਂ, ਆਸ ਕਰਾਂਗੇ ਕਿ ਨਸ਼ੇ ਤੋਂ ਪਰੇ ਹੋਣਗੇ। ਤੁਸੀਂ ਕੀ ਕਹਿਣਾ ਚਾਹੋਗੇ?
ਜੈ ਗੁਰਦੇਵ, ਧੰਨ ਗੁਰਦੇਵ। ਪਹਿਲਾਂ ਤਾਂ ਆਪ ਨੂੰ ਸਾਰਿਆਂ ਨੂੰ, ਕਾਂਸ਼ੀ ਟੀਵੀ ਦੇਖ ਰਹੀ ਸਾਰੀ ਸਮੂਹ ਸੰਗਤ ਨੂੰ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਜਿਹੜਾ ਕਬੱਡੀ ਕੱਪ ਆ, ਇਹ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਨੂੰ, ਉਤਸਵ ਨੂੰ ਸਮਰਪਿਤ ਹੈ ਔਰ ਇਹ ਲਗਭਗ 9 ਸਾਲ ਹੋ ਗਏ ਲਗਾਤਾਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਵਸ ਤੇ ਮਨਾਇਆ ਜਾਂਦਾ ਹੈ। ਇਹਦੇ ਵਿੱਚ ਕਬੱਡੀ ਕੱਪ ਦੇ ਵਿੱਚ ਜਿਹੜੀਆਂ ਨਾਰਥ ਇੰਡੀਆ ਕਬੱਡੀ ਕੱਪ ਦੀਆਂ ਅੱਠ ਕਲੱਬਾਂ ਦੇ ਜਿਹੜੇ ਮੈਚ ਅੱਜ ਹੋ ਰਹੇ ਆ ਤੇ ਚਾਰ ਟੀਮਾਂ ਕੁੜੀਆਂ ਦੀਆਂ, ਜਿਹੜੇ ਬਹੁਤ ਵਧੀਆ ਲੋਕਾਂ ਨੇ ਦਿੱਖ ਦਾ ਕੇਂਦਰ ਬਣੇ ਹੋਏ ਆ। ਜਿਹੜੇ ਹੁਣ ਤੁਸੀਂ ਦੇਖ ਰਹੇ ਆ ਕਲੱਬਾਂ ਦੇ ਜਿਹੜੇ ਮੈਚ ਚੱਲ ਰਹੇ ਆ, ਬਹੁਤ ਹੀ ਫਸਵੇਂ ਮੁਕਾਬਲੇ ਹੋ ਰਹੇ ਆ। ਲਗਭਗ ਇਹ 2-2:30 ਵਜੇ ਦੇ ਮੈਚ ਚੱਲ ਰਹੇ ਆ ਤੇ ਬਹੁਤ ਵਧੀਆ ਜਿਹੜੇ ਦਰਸ਼ਕ ਆ, ਉਹ ਵੀ ਐਨ ਵਧੀਆ ਸਾਰੇ
ਆਪਣਾ ਜਿਹੜਾ ਖੁਸ਼ੀ ਦਾ ਇਜ਼ਹਾਰ ਕਰ ਰਹੇ ਆ। ਤੇ ਮੇਨ ਇਹ ਸਾਡਾ ਮੋਟਿਵ ਇਹੀ ਆ ਵੀ ਅਸੀਂ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਨਸ਼ੇ ਤੋਂ ਦੂਰ ਰੱਖ ਸਕੀਏ, ਕਿਉਂਕਿ ਜੇ ਅਸੀਂ ਪਿੰਡਾਂ ਦੇ ਵਿੱਚ ਆਮ ਸਾਡੇ ਇੱਦਾਂ ਦੇ ਟੂਰਨਾਮੈਂਟ ਜਾਂ ਕੱਪ, ਕਬੱਡੀ ਕੱਪ ਜਾਂ ਹੋਰ ਟੂਰਨਾਮੈਂਟ ਹੋਣਗੇ, ਤਾਂ ਹੀ ਬੱਚੇ ਸਾਡੇ ਜਿਹੜੇ ਆ ਉਹ ਨਸ਼ੇ ਤੋਂ ਦੂਰ ਰਹਿਣਗੇ।
ਬਹੁਤ ਧੰਨਵਾਦ ਜੀ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ।
ਕਰਦੀ ਮੇਰਾ ਵੀਰ ਬਲਜਿੰਦਰ ਭਾਜੀ ਘੁੰਮਣ ਸਾਹਿਬ ਨੂੰ। ਦਿਲਸ਼ਾਨ ਈਸੀ ਵਾਲਾ ਭਰਾ ਸਾਡਾ ਆ ਗਏ ਜੀ, ਆ ਗਏ। ਬਹੁਤ ਬਹੁਤ ਧੰਨਵਾਦ ਬਲਜਿੰਦਰ ਸਿੰਘ ਜੀ ਘੁੰਮਣ ਸਾਹਿਬ, ਵੱਡੇ ਭਾਜੀ। ਉਧਰ ਕਹਿੰਦੇ ਮੋਗੇ ਦੀ ਟੀਮ ਵੱਲੋਂ ਕਰਮੀ ਨੇ ਕਬੱਡੀ ਪਾਉਣੀ ਆ। ਕਰਮੀ, ਹਰਿਆਣੇ ਵਾਲੇ ਕਰਮੀ ਕਬੱਡੀ ਪਾ ਰਹੀ ਆ। ਮੋਗੇ ਦੀ ਟੀਮ ਵੱਲੋਂ ਜਿਹੜੀ ਕਬੱਡੀ ਪਾ ਚੁੱਕੀ ਆ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ, ਸਰਦਾਰ ਬਲਬੀਰ ਸਿੰਘ ਜੀ ਬੈਂਸ।